ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਜਿਉਂਦ ਵਿਖੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਡੇ ਇਸ ਟਾਈਮ ਮਤਲਬ ਆਰਾਮ ਕਰ ਰਹੇ ਨੇ। ਪਿੰਡ ਜਿਉਂਦ ਵਿੱਚ ਵੱਡਾ ਇਕੱਠ ਹੈਗਾ, ਵੱਡੇ ਪ੍ਰਬੰਧ ਨੇ, ਕੂਲਰਾਂ ਦੇ ਪ੍ਰਬੰਧ, ਹੋਰ ਸਾਰੇ ਪ੍ਰਬੰਧ ਭਰਾਵੋ ਕੀਤੇ ਹੋਏ ਨੇਗੇ। ਇਸ ਕਰਕੇ ਅੱਜ ਆ ਦੇਖੋ ਜਿਉਂਦ ਵਿਖੇ ਜਿਹੜਾ ਪੱਕਾ ਮੋਰਚਾ ਲੱਗਿਆ ਹੋਇਆ। ਇਸ ਟਾਈਮ ਰਾਤ ਦੇ ਦਸ ਵੱਜ ਚੁੱਕੇ ਨੇ, ਨੌਜਵਾਨ ਡਿਊਟੀਆਂ ਦੇ ਉੱਤੇ ਬੈਠੇ ਨੇਗੇ। ਸਾਰੇ ਕਿਸਾਨ ਆਪੋ ਆਪਣਾ ਜਿੱਥੇ ਵੀ ਜਗ੍ਹਾ ਮਿਲ ਰਹੀ ਹੈ ਆਰਾਮ ਫਰਮਾ ਰਹੇ ਨੇ। ਇੱਧਰ ਆਹ ਸਾਰੇ ਨੌਜਵਾਨ ਡਿਊਟੀ ਵਗੈਰਾ ਕਰ ਰਹੇ ਨੇ। ਇਸ ਕਰਕੇ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਵੋ ਇਕੱਠ ਹੋ ਕੇ ਆਉਣ ਦੀ ਲੋੜ ਹੈਗੀ। ਇੱਧਰ ਇਹ ਕਿਸਾਨ ਸਾਰੇ ਆਰਾਮ ਕਰ ਰਹੇ ਨੇ, ਵੱਡੇ ਕੂਲਰਾਂ ਦਾ ਪ੍ਰਬੰਧ ਹੈ, ਪੱਖਿਆਂ ਦਾ ਪ੍ਰਬੰਧ ਹੈ। ਆ ਸਾਡੇ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾ ਝਾੜ। ਹਾਂਜੀ ਪ੍ਰਧਾਨ ਜੀ, ਕੀ ਹੈ ਜੀ ਇਹ, ਕਿਵੇਂ ਆਪਾਂ ਇਸ ਤਰ੍ਹਾਂ ਇੱਥੇ?
ਦੇਖੋ, ਇਹ ਜਿਉਂਦ ਪਿੰਡ ਦੇ ਵਿੱਚ ਪੱਕਾ ਮੋਰਚਾ ਜਿਹੜਾ ਉਹ ਲੱਗ ਰਿਹਾ ਆ। ਕਿਸਾਨ ਭਵਨ ਆ ਜਿਹੜਾ ਜਾਣੀ ਜਿਉਂਦ ਦੇ ਵਿੱਚ ਬਣਾਇਆ ਹੈ, ਉੱਥੇ ਆਹ ਦਫ਼ਤਰ ਬਣਾਇਆ, ਉਹਦੇ ਵਿੱਚ ਬੈਠੇ ਨੇ ਕਿਸਾਨ, ਪਏ ਨੇ। ਆਹ ਟੈਂਟ ਬਹੁਤ ਵੱਡਾ ਲੱਗਿਆ, ਇੱਧਰਲੇ ਪਾਸੇ ਲੰਗਰ ਦਾ ਪ੍ਰਬੰਧ ਆ, ਉੱਧਰ ਕਿਸਾਨ ਪਏ ਨੇ ਵੱਡੀ ਗਿਣਤੀ 'ਚ, ਕਿਉਂਕਿ ਇੱਥੋਂ ਦੀ ਹਕੂਮਤ ਆ ਜਿਹੜੀ ਉਹ ਧੱਕੇ ਨਾਲ ਜ਼ਮੀਨਾਂ ਖੋਹ ਕੇ ਇੱਥੋਂ ਦੇ ਰਾਜਿਆਂ ਮਹਾਰਾਜਿਆਂ ਨੂੰ ਦੇਣਾ ਚਾਹੁੰਦੇ ਨੇ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ। ਇਸ ਕਰਕੇ ਕੁੱਲ ਪੰਜਾਬ ਦੇ ਲੋਕਾਂ ਨੂੰ ਹੋਕਾ ਦਿੰਦੇ ਆ ਕਿ ਭਰਾਵੋ, ਬਹੁਤ ਵੱਡਾ ਹੱਲਾ ਜ਼ਮੀਨਾਂ ਦੇ ਉੱਤੇ, ਆਓ, ਬਹਿ ਕੇ ਨਹੀਂ ਸਰਨਾ, ਘਰਾਂ 'ਚ ਪੈ ਕੇ ਨਹੀਂ ਸਰਨਾ, ਆਓ ਮੈਦਾਨ ਦੇ ਵਿੱਚ, ਕਿਉਂਕਿ ਇੱਧਰ ਜਿਉਂਦ ਦੇ ਵਿੱਚ ਬਿੰਦੇ ਬਿੰਦੇ ਚੜ੍ਹ ਕੇ ਆ ਰਿਹਾ ਪ੍ਰਸ਼ਾਸਨ। ਜਾਣੀ ਸੂਰਜ ਬਾਅਦ 'ਚ ਨਿਕਲਦਾ ਤੇ ਲੋਕਾਂ ਦਾ ਸੂਰਜ ਉਦੋਂ ਪਹਿਲਾਂ ਨਿਕਲਦਾ। ਜਦੋਂ ਪ੍ਰਸ਼ਾਸਨ ਜਾਣੀ ਸੋਲਾਂ ਸਤਾਰਾਂ ਤਰੀਕ ਨੂੰ ਸਵੇਰੇ ਛੇ ਵਜੇ ਆ ਗਿਆ, ਇਸ ਕਰਕੇ ਸਾਢੇ ਪੰਜ ਵਜੇ ਲੋਕ ਜਾਣੀ ਤਿਆਰ ਹੋ ਕੇ ਉਹ ਵੱਡੀ ਫੋਰਸ ਆ ਜਿਹੜੀ ਧਾੜਾਂ ਮੋੜੀਆਂ ਨੇ। ਉਧਰ ਪਟਿਆਲੇ ਦੇ ਬਠੋਈ ਪਿੰਡ ਦੇ ਵਿੱਚ ਛੇ ਸੌ ਦੋ ਕਿੱਲੇ ਨੇ ਜਿਹੜੇ, ਉੱਥੇ ਪ੍ਰਸ਼ਾਸਨ ਚੜ੍ਹ ਕੇ ਆਇਆ ਹੈਗਾ। ਜਾਣੀ ਉਹਨਾਂ ਕੋਲੇ ਉਹਨਾਂ ਦੇ ਇੰਤਕਾਲ ਨੇ, ਰਜਿਸਟਰੀਆਂ ਨੇ, ਮੋਟਰਾਂ ਲੱਗੀਆਂ ਹੋਈਆਂ, ਲੋਨ ਉਹਨਾਂ ਕਿਸਾਨਾਂ ਦੇ ਹੋਏ ਨੇ। ਇਸ ਪਿੰਡ ਦੇ ਵਿੱਚ ਵੀ, ਜਿਉਂਦ ਦੇ ਵਿੱਚ ਇੱਥੇ ਬੈਠੇ ਹੈਗੇ ਆ, ਇਸ ਪਿੰਡ ਦੇ ਵਿੱਚ ਵੀ ਕਿਸਾਨਾਂ ਕੋਲੇ ਜਾਣੀ ਉਦੋਂ ਦੇ ਕਾਗਜ਼ ਨੇ, ਉੱਨੀ ਸੌ ਸੱਤ ਦੇ ਕਾਗਜ਼ ਹੈਗੇ ਨੇ, ਗਰਦਾਵਰੀਆਂ ਹੈਗੀਆਂ। ਇਸ ਕਰਕੇ ਜਾਣੀ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲਿਆਂ ਦੇ ਉੱਤੇ ਜਾਣੀ ਉੱਧਰ ਹਮਲਾ, ਉੱਧਰੋਂ ਫਾਜ਼ਿਲਕਾ ਦੇ ਵਿੱਚ ਹਮਲਾ। ਇਸ ਕਰਕੇ ਜ਼ਮੀਨਾਂ ਤੇ ਬਹੁਤ ਵੱਡਾ ਹਮਲਾ। ਭਰਾਵੋ, ਆਓ ਮੈਦਾਨ 'ਚ, ਨਿੱਤਰੋ ਮੈਦਾਨ ਦੇ ਵਿੱਚ, ਇਸ ਕਰਕੇ ਸਰਕਾਰਾਂ ਉਧਰੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲਾ ਕੇ ਸਾਨੂੰ ਭਰਮਾਉਣਾ ਚਾਹੁੰਦੀਆਂ ਨੇ, ਇਧਰੋਂ ਪੰਜਾਬ ਤੇ ਹਰਿਆਣੇ ਦੀ ਲੜਾਈ ਕਰਾਉਣਾ ਚਾਹੁੰਦੀਆਂ ਨੇ। ਇਹਨਾਂ ਨੂੰ ਇਹ ਆ ਵੀ ਜੇ ਪੰਜਾਬ ਤੇ ਹਰਿਆਣੇ ਨੂੰ ਤੋੜ ਲਈਏ ਤਾਂ ਜਾਣੀ ਸਾਡੀਆਂ ਨੀਤੀਆਂ ਨੇ ਕਾਮਯਾਬ ਹੋਣਗੀਆਂ। ਇਸ ਕਰਕੇ ਲੋਕ ਡਟੇ ਹੋਏ ਨੇ, ਝੰਡੇ ਡਾਂਗਾ ਲੈ ਕੇ ਲੋਕ ਡਟੇ ਹੋਏ ਨੇ ਮੈਦਾਨ ਦੇ ਵਿੱਚ। ਇਸ ਜਿਹੜੀ ਪ੍ਰਸ਼ਾਸਨ ਜਦੋਂ ਮਰਜ਼ੀ ਆ ਸਕਦਾ, ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਉਹ ਵੀ ਆਪਣੀਆਂ ਤਿਆਰੀਆਂ ਕਰਦੇ ਹੋਣਗੇ। ਇੱਥੇ ਲੋਕਾਂ ਨੇ ਫੈਸਲਾ ਕੀਤਾ ਹੈ ਵੀ ਇਹ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਇਹ ਫੈਸਲਾ ਕਰ ਲਿਆ ਵੀ ਲੋਕਾਂ ਨੂੰ ਮਾਰ ਕੇ, ਗੋਲੀਆਂ ਚਲਾ ਕੇ ਜ਼ਮੀਨ ਤੇ ਕਬਜ਼ਾ ਕਰਨਾ, ਫੇਰ ਤਾਂ ਹੋ ਸਕਦਾ, ਨਹੀਂ ਇਹ ਤੋਂ ਬਿਨਾਂ ਪੰਜਾਬ ਦੇ ਲੋਕ ਨੇ ਜਿਹੜੇ ਜ਼ਮੀਨਾਂ ਤੇ ਕਰਨਾ।
ਆਹ ਦੇਖੋ ਭਰਾਵੋ, ਕਿਸ ਸਾਰੇ ਇੱਧਰ ਸਾਡੇ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਅਮਰਜੀਤ ਤੇ ਇੱਧਰ ਬਰਨਾਲੇ ਜ਼ਿਲ੍ਹੇ ਤੋਂ ਸਾਡੇ ਪ੍ਰਧਾਨ ਜੀ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਧਰ ਵੀ ਸਾਰੇ ਸਾਥੀ ਲੰਬੀ ਬਲਾਕ ਤੋਂ, ਤੇ ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾਵਾਂ, ਇੱਧਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਏ ਨੇ। ਉਹ ਲੰਮਾ ਕੈਮਰੇ ਦੀ ਜਿਹੜੀ ਮਤਲਬ ਕੈਮਰੇ ਦੀ ਅੱਖ ਉੱਥੇ ਤੱਕ ਪਹੁੰਚ ਨਹੀਂ ਰਹੀ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਇਸ ਟਾਈਮ ਜ਼ੋਨ ਦੇ ਵਿੱਚ ਸਾਥੀ ਪਹੁੰਚੇ ਹੋਏ ਨੇ। ਧੰਨਵਾਦ।